ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਕਿ ਘਰ ਦੇ ਵਿੱਚ ਤੁਸੀਂ ਬਹੁਤ ਹੀ ਸਿੰਪਲ ਜਿਹੇ ਤਰੀਕੇ ਦੇ ਨਾਲ, ਸੌਖੇ ਤਰੀਕੇ ਦੇ ਨਾਲ ਜਾਂ ਕਹਿ ਲਓ ਦੇਸੀ ਤਰੀਕੇ ਦੇ ਨਾਲ ਪਨੀਰ ਟਿੱਕਾ ਦੀ ਰੈਸਪੀ ਨੂੰ ਕਿਵੇਂ ਤਿਆਰ ਕਰ ਸਕਦੇ ਹੋ। ਇਸ ਦੇ ਲਈ ਮੈਂ ਘਰ ਦੇ ਵਿੱਚ ਹੀ ਬਣਿਆ ਹੋਇਆ ਪਨੀਰ ਜਿਹੜਾ ਹੈ ਉਹ ਯੂਜ਼ ਕਰ ਰਹੀ ਹਾਂ। ਇਹ ਤਕਰੀਬਨ ਸੌ ਗ੍ਰਾਮ ਦੇ ਕਰੀਬ ਹੈਗਾ ਵਾ ਤੇ ਇਹਨੂੰ ਆਪਾਂ ਚੌਰਸ ਸਕੁਅਰ ਪੀਸ ਦੇ ਵਿੱਚ ਕੱਟ ਲਿਆ। ਫਿਰ ਦੋ ਮੀਡੀਅਮ ਸਾਈਜ਼ ਦੇ ਪਿਆਜ਼ ਤੇ ਟਮਾਟਰ ਲਏ ਆ। ਪਿਆਜ਼ ਦੇ ਇਸ ਤਰ੍ਹਾਂ ਜਿਹੜੇ ਪੈਟਲਸ ਆ ਉਹ ਅਲੱਗ-ਅਲੱਗ ਕਰ ਲੈਣੇ ਆ। ਛੋਟੇ ਵਾਲੇ ਪੈਟਲਸ ਯੂਜ਼ ਨਹੀਂ ਕਰ ਰਹੀ ਮੈਂ, ਵੱਡੇ ਵਾਲੇ ਕਰ ਰਹੀ ਹਾਂ। ਟਮਾਟਰ ਨੂੰ ਵੀ ਮੋਟਾ-ਮੋਟਾ ਕੱਟ ਲਿਆ। ਇੱਕ ਕੌਲੀ ਘਰ ਦਾ ਫਰੈਸ਼ ਦਹੀਂ ਯੂਜ਼ ਕਰ ਰਹੀ ਹਾਂ ਤੇ ਦਹੀਂ ਜਿਹੜਾ ਹੈ ਉਹ ਬਿਲਕੁਲ ਵੀ ਖੱਟਾ ਨਹੀਂ ਹੋਣਾ ਚਾਹੀਦਾਗਾ। ਤੇ ਇਹਦੇ ਵਿੱਚ ਅਸੀਂ ਜਿਹੜੇ ਪਿਆਜ਼ ਨੂੰ ਕੱਟ ਕੇ ਰੱਖਿਆ ਸੀ, ਟਮਾਟਰ ਕੱਟ ਕੇ ਰੱਖਿਆ ਸੀ, ਉਹ ਐਡ ਕਰ ਦਿਆਂਗੇ। ਟਮਾਟਰ ਦੇ ਜਿਹੜੇ ਜ਼ਿਆਦਾ ਬੀਜ ਆ ਉਹ ਮੈਂ ਕੱਢ ਦਿੱਤੇ ਆ, ਇੱਕ ਅੱਧੇ ਚ ਰਹਿ ਗਏ ਆ, ਬਾਕੀ ਸਾਰੇ ਕੱਢਤੇ। ਫਿਰ ਆਪਾਂ ਇਹਦੇ ਚ ਮਸਾਲੇ, ਬੇਸਿਕ ਜਿਹੇ ਮਸਾਲੇ ਜਿਵੇਂ ਕਿ ਧਨੀਆ ਪਾਊਡਰ, ਹਲਦੀ ਪਾਊਡਰ, ਲਾਲ ਮਿਰਚ ਪਾਊਡਰ, ਕਸ਼ਮੀਰੀ ਲਾਲ ਮਿਰਚ ਪਾਊਡਰ, ਬਿਲਕੁਲ ਥੋੜਾ ਜਿਹਾ ਅਦਰਕ ਲਸਣ ਦਾ ਪੇਸਟ ਕਿਉਂਕਿ ਇਹ ਰੈਡੀਮੇਡ ਆ, ਤੇ ਕਸੂਰੀ ਮੇਥੀ ਐਡ ਕੀਤੀ ਆ। ਦੋ ਚਮਚ ਦੇ ਕਰੀਬ ਇੱਥੇ ਜਿਹੜਾ ਤੁਸੀਂ ਵੈਜੀਟੇਬਲ ਆਇਲ ਯੂਜ਼ ਕਰਦੇ ਹੋ ਉਹ ਐਡ ਕਰ ਲੈਣਾ। ਇੱਕ ਚਮਚ ਬੇਸਣ ਪਾਇਆ ਵਾ, ਜੀਰਾ ਪਾਊਡਰ ਤੇ ਗਰਮ ਮਸਾਲਾ। ਇਹ ਸਾਰੇ ਮਸਾਲੇ ਜਿਹੜੇ ਆ ਅੱਧਾ ਅੱਧਾ ਚਮਚ ਐਡ ਕੀਤੇ, ਅੱਧਾ ਚਮਚ ਹੀ ਲੂਣ ਦਾ ਐਡ ਕੀਤਾ ਵਾ, ਕਿਉਂਕਿ ਜਦੋਂ ਅਸੀਂ ਤੜਕਾ ਲਗਾਉਣਾ ਹੈ ਉਦੋਂ ਵੀ ਆਪਾਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਿਆ। ਲਾਸਟ ਤੇ ਇਹਦੇ ਚ ਪਨੀਰ ਮਿਕਸ ਕਰਨਾ, ਕਿਉਂਕਿ ਪਨੀਰ ਨੂੰ ਜੇ ਤੁਸੀਂ ਪਹਿਲਾਂ ਐਡ ਕਰ ਲਓਗੇ ਨਾ ਨਾਲ ਹੀ, ਤਾਂ ਪਨੀਰ ਕਈ ਵਾਰੀ ਟੁੱਟ ਜਾਂਦਾ ਹੈ। ਘਰ ਦਾ ਬਣਿਆ ਹੋਇਆ ਪਨੀਰ ਆ ਤੇ ਬਹੁਤ ਹੀ ਸੌਫਟ ਹੁੰਦਾ ਵਾ। ਇਸ ਤਰ੍ਹਾਂ ਤੁਸੀਂ ਹਲਕੇ ਹੱਥਾਂ ਦੇ ਨਾਲ ਇਹਦੀ ਕੋਟਿੰਗ ਕਰ ਲੈਣੀ ਹੈ। ਹੁਣ ਇਸ ਤਰ੍ਹਾਂ ਇੱਕ ਚੱਪਣ ਲਿਆ ਵਾ ਮੈਂ, ਇਹਦੇ ਵਿੱਚ ਦੇਸੀ ਘਿਓ ਰੱਖਾਂਗੇ, ਇਹਨੂੰ ਗਰਮ ਕਰਾਂਗੇ ਤੇ ਜਦੋਂ ਇਹਦੇ ਚੋਂ ਧੂੰਆਂ ਨਿਕਲਣ ਲੱਗ ਜੇ ਨਾ, ਤਾਂ ਆਪਾਂ ਜਿਹੜੇ ਪਨੀਰ ਦਾ ਮਿਕਸ ਵੈਜੀਟੇਬਲਸ ਜਿਹੜੀਆਂ ਮਿਕਸ ਕਰਕੇ ਰੱਖੀਆਂ ਉਹਦੇ ਉੱਪਰ ਇਸ ਤਰ੍ਹਾਂ ਸਟੈਂਡ ਰੱਖ ਕੇ ਉੱਤੇ ਰੱਖ ਕੇ ਇਹਨੂੰ ਤੇ ਉੱਪਰੋਂ ਇਹਨੂੰ ਕਵਰ ਕਰ ਦੇਣਾ। ਦਸ ਮਿੰਟ ਲਈ ਇਹਨੂੰ ਰੱਖ ਦੇਣਾ ਤਾਂ ਕਿ ਇਹਦੇ 'ਚ ਬਹੁਤ ਵਧੀਆ ਇੱਕ ਜਿਹੜੀ ਸਮੋਕੀ ਖੁਸ਼ਬੂ ਆ ਉਹ ਆ ਜਾਂਦੀ ਹੈ ਇਹਦੇ ਨਾਲ। ਇਹ ਤੁਸੀਂ ਤਰੀਕਾ ਜ਼ਰੂਰ ਵਰਤ ਕੇ ਦੇਖਿਓ, ਬਹੁਤ ਹੀ ਵਧੀਆ ਲੱਗਦਾ ਵਾ। ਤੇ ਇਸ ਦੇ ਬਾਅਦ ਆਪਾਂ ਥੋੜਾ ਜਿਹਾ ਤੇਲ ਐਡ ਕਰਕੇ ਇਹਨੂੰ ਹਾਈ ਫਲੇਮ ਤੇ ਦੋ ਮਿੰਟ ਲਈ ਪਨੀਰ ਨੂੰ ਪਕਾ ਲੈਣਾ ਵਾ, ਬਸ ਜ਼ਿਆਦਾ ਨਹੀਂ। ਤੇ ਫਿਰ ਆਪਾਂ ਤੜਕਾ ਲਗਾ ਲੈਣਾ ਵਾ। ਇਹਦੇ ਵਿੱਚ ਵੀ ਆਪਾਂ ਥੋੜਾ ਤੇਲ ਐਡ ਕਰਕੇ ਜੀਰਾ ਪਾ ਕੇ ਦੋ ਮੀਡੀਅਮ ਸਾਈਜ਼ ਦੇ ਪਿਆਜ਼ ਬਰੀਕ ਕੱਟ ਕੇ ਐਡ ਕੀਤੇ ਆ। ਸਾਰੇ ਬੇਸਿਕ ਮਸਾਲੇ ਉਹੀ ਜਿਹੜੇ ਅਸੀਂ ਪਹਿਲਾਂ ਐਡ ਕੀਤੇ ਸੀ, ਅੱਧਾ ਅੱਧਾ ਚਮਚ ਹੋਰ ਐਡ ਕਰ ਦੇਣੇ ਆ ਤੇ ਦੋ ਟਮਾਟਰ ਦੀ ਗ੍ਰੇਵੀ ਬਣਾ ਕੇ ਐਡ ਕਰ ਦੇਣੇ ਆ। ਤੇ ਮਸਾਲਾ ਜਦੋਂ ਸਾਡਾ ਬਣ ਗਿਆ ਤਾਂ ਜਿਹੜਾ ਅਸੀਂ ਪਨੀਰ ਵਾਲੀ ਸਬਜ਼ੀ ਪਹਿਲਾਂ ਪਨੀਰ ਦਾ ਮਿਕਸਰ ਜਿਹੜਾ ਬਣਾ ਕੇ ਰੱਖਿਆ ਸੀਗਾ ਉਹ ਆਪਾਂ ਇਹਦੇ ਵਿੱਚ ਐਡ ਕਰ ਦੇਣਾ। ਥੋੜਾ ਪਾਣੀ ਐਡ ਕਰ ਦਾਂਗੇ। ਜੇਕਰ ਤੁਹਾਡੇ ਕੋਲ ਸ਼ਿਮਲਾ ਮਿਰਚ ਹੋਵੇ ਤਾਂ ਤੁਸੀਂ ਇੱਥੇ ਪਨੀਰ ਦੇ ਨਾਲ ਹੀ ਸ਼ਿਮਲਾ ਮਿਰਚ ਵੀ ਐਡ ਕਰ ਸਕਦੇ ਹੋ, ਪਰ ਮੇਰੇ ਕੋਲ ਨਹੀਂ ਸੀਗੀ ਤਾਂ ਮੈਂ ਐਡ ਨਹੀਂ ਕੀਤੀ। ਹੋਟਲ ਦੇ ਵਿੱਚ ਸ਼ਿਮਲਾ ਮਿਰਚ ਵੀ ਐਡ ਕੀਤੀ ਜਾਂਦੀ ਹੈ। ਤੇ ਇਹਨੂੰ ਆਪਾਂ ਅੱਧਾ ਕੁ ਮਿੰਟ ਹਾਈ ਫਲੇਮ ਦੇ, ਇੱਕ ਮਿੰਟ ਇਹਨੂੰ ਕਵਰ ਕਰਕੇ ਲੋ ਫਲੇਮ ਦੇ ਉੱਪਰ ਕੁੱਕ ਕਰਾਂਗੇ। ਇਹਨੂੰ ਬਹੁਤ ਜ਼ਿਆਦਾ ਨਹੀਂ ਪਕਾਉਣਾ ਕਿਉਂਕਿ ਅਸੀਂ ਪਨੀਰ ਘਰ ਦਾ ਬਣਾਇਆ ਹੋਇਆ ਵਾ, ਤੇ ਜੇ ਤੁਸੀਂ ਇਹਨੂੰ ਬਹੁਤ ਜ਼ਿਆਦਾ ਪਕਾਓਗੇ ਨਾ ਤਾਂ ਇਹ ਪਨੀਰ ਹਾਰਡ ਹੋ ਜਾਂਦਾ ਵਾ। ਤੇ ਇਸ ਤਰ੍ਹਾਂ ਸਾਡੀ ਸਬਜ਼ੀ ਬਣ ਕੇ ਰੈਡੀ ਹੋ ਗਈ ਆ। ਗ੍ਰੇਵੀ ਤੁਸੀਂ ਆਪਣੇ ਇੱਛਾ ਅਨੁਸਾਰ ਰੱਖ ਸਕਦੇ ਹੋ, ਵੱਧ ਜਾਂ ਘੱਟ। ਤੇ ਤੁਸੀਂ ਦੇਖ ਸਕਦੇ ਹੋ ਆਪਾਂ ਬਹੁਤ ਬਹੁਤ ਹੀ ਬੇਸਿਕ ਜਿਹੇ ਤਰੀਕੇ ਦੇ ਨਾਲ ਇਸ ਸਬਜ਼ੀ ਨੂੰ ਰੈਡੀ ਕੀਤਾ ਵਾ, ਤੇ ਬਹੁਤ ਹੀ ਜਲਦੀ ਬਣ ਜਾਂਦੀ ਹੈ ਤੇ ਬਹੁਤ ਹੀ ਟੇਸਟੀ ਬਣਦੀ ਹੈ। ਤੇ ਇਸ ਸਬਜ਼ੀ ਦੇ ਨਾਲ ਸਰਵ ਕਰਨ ਦੇ ਲਈ ਮੈਂ ਲੱਛੇਦਾਰ ਪਰੌਂਠਾ ਬਣਾ ਰਹੀ ਹਾਂ, ਉਹ ਵੀ ਤੁਹਾਡੇ ਨਾਲ ਮੈਂ ਸ਼ੇਅਰ ਕਰ ਰਹੀ ਹਾਂ। ਇਸ ਨੂੰ ਬਣਾਉਣਾ ਵੀ ਬਹੁਤ ਆਸਾਨ ਹੈ, ਇੱਕ ਨਵਾਂ ਤਰੀਕਾ ਵਾ। ਤੇ ਇਹਦੇ ਵਿੱਚ ਤੁਸੀਂ ਮੀਡੀਅਮ ਸਾਈਜ਼ ਦਾ ਪੇੜਾ ਲੈ ਕੇ ਰੋਟੀ ਵੇਲ ਲੈਣੀ ਆ। ਜੇ ਤੁਸੀਂ ਪਰੌਂਠੇ ਨੂੰ ਕ੍ਰਿਸਪੀ ਬਣਾਉਣਾ ਤਾਂ ਇਹਨੂੰ ਪਤਲਾ ਰੱਖਣਾ ਵਾ, ਜੇ ਤੁਸੀਂ ਇਹਨੂੰ ਥੋੜਾ ਜਿਹਾ ਸੌਫਟ ਬਣਾਉਣਾ ਵਾ ਤਾਂ ਇਹਨੂੰ ਤੁਸੀਂ ਰੋਟੀ ਨੂੰ ਥੋੜਾ ਮੋਟਾ ਰੱਖਿਓ। ਤੇ ਫਿਰ ਆਪਾਂ ਇਹਦੇ ਉੱਪਰ ਘਿਓ ਲਗਾ ਦਿੱਤਾ, ਦੇਸੀ ਘਿਓ ਲਾਇਆ। ਤੁਸੀਂ ਚਾਹੋ ਤਾਂ ਕੋਈ ਵੈਜੀਟੇਬਲ ਆਇਲ ਯੂਜ਼ ਕਰ ਸਕਦੇ ਹੋ। ਉੱਪਰ ਦੀ ਆਪਾਂ ਸੁੱਕਾ ਆਟਾ ਲਗਾ ਦਿਆਂਗੇ, ਇਹਦੇ ਨਾਲ ਲੇਅਰ ਬਹੁਤ ਵਧੀਆ ਖੁੱਲਦੀਆਂ ਵਾ। ਫਿਰ ਆਪਾਂ ਕਰਦ ਲੈ ਕੇ ਨਾ ਇਸ ਤਰ੍ਹਾਂ ਇਹਦੇ ਛੋਟੇ ਛੋਟੇ ਕੱਟ ਜਿਹੜੇ ਆ ਉਹ ਲਗਾ ਲੈਣੇ ਆ। ਕੱਟ ਬਿਲਕੁਲ ਥੱਲੇ ਤੱਕ ਲਗਾਉਣਾ, ਯਾਨੀ ਕਿ ਇਹ ਅਲੱਗ-ਅਲੱਗ ਪੀਸ ਜਿਹੜੇ ਆ ਉਹ ਹੋ ਜਾਣੇ ਚਾਹੀਦੇ ਆ। ਫਿਰ ਉਸ ਦੇ ਬਾਅਦ ਇਹਨੂੰ ਇਸ ਤਰ੍ਹਾਂ ਇਕੱਠਾ ਕਰ ਲੈਣਾ ਵਾ, ਤੇ ਕਿਉਂਕਿ ਪਤਲੀ ਰੋਟੀ ਹੁੰਦੀ ਹੈ, ਥੋੜੀ ਚਕਲੇ ਦੇ ਨਾਲ ਲੱਗੀ ਹੁੰਦੀ ਹੈ, ਤੇ ਇਹਨੂੰ ਨਾ ਇਸ ਤਰ੍ਹਾਂ ਆਪੋਜ਼ਿਟ ਡਾਇਰੈਕਸ਼ਨ ਦੇ ਵਿੱਚ ਤੁਸੀਂ ਘੁਮਾ ਲੈਣਾ ਵਾ। ਉਸ ਦੇ ਬਾਅਦ ਇਹਨੂੰ ਜਿਸ ਤਰ੍ਹਾਂ ਅਸੀਂ ਘਰ ਦੇ ਵਿੱਚ ਇੱਕ ਇਨੂ ਬਣਾਉਂਦੇ ਹੁੰਦੇ ਆ, ਉਸ ਤਰ੍ਹਾਂ ਤੁਸੀਂ ਇਹਦਾ ਇਨੂ ਬਣਾ ਲੈਣਾ ਵਾ, ਤੇ ਇਹਨੂੰ ਥੋੜਾ ਜਿਹਾ ਸਟ੍ਰੈਚ ਕਰ ਦਿਓ ਤਾਂ ਕਿ ਇਹ ਖੁੱਲ ਜਾਵੇ। ਤੇ ਉਸ ਦੇ ਬਾਅਦ ਇਸ ਤਰ੍ਹਾਂ ਲਾਸਟ ਤੇ ਨੀਚੇ ਲਗਾ ਦੇਣਾ ਵਾ, ਤੇ ਇਸ ਤਰ੍ਹਾਂ ਇਹ ਪੇੜਾ ਬਣ ਕੇ ਰੈਡੀ ਹੋ ਗਿਆ। ਇੱਕ ਤਰੀਕਾ ਹੋਰ ਆ, ਸੇਮ ਇਸੇ ਤਰ੍ਹਾਂ ਤੁਸੀਂ ਕੱਟ ਲਗਾ ਕੇ ਇਹਨੂੰ ਤੇ ਇਹਨੂੰ ਥੋੜਾ ਜਿਹਾ ਸਟ੍ਰੈਚ ਕਰ ਲੈਣਾ ਇਸੇ ਤਰ੍ਹਾਂ ਹੀ ਹਲਕੇ ਹੱਥਾਂ ਦੇ ਨਾਲ, ਤੇ ਇਸ ਤਰ੍ਹਾਂ ਇਹਨੂੰ ਇਕੱਠਾ ਕਰ ਲੈਣਾ ਵਾ। ਤੇ ਬਣ ਗਿਆ ਜੀ ਸਾਡਾ ਲੱਛੇਦਾਰ ਪਰੌਂਠੇ ਦਾ ਪੇੜਾ। ਉਸ ਦੇ ਬਾਅਦ ਇਹਨੂੰ ਹਲਕੇ ਹੱਥਾਂ ਦੇ ਨਾਲ ਵੇਲ ਲੈਣਾ, ਬਹੁਤ ਜ਼ਿਆਦਾ ਪ੍ਰੈਸ਼ਰ ਨਹੀਂ ਲਗਾਉਣਾ ਗਾ, ਨਹੀਂ ਤਾਂ ਜਿਹੜੀਆਂ ਲੇਅਰ ਆ ਉਹ ਮਿਕਸ ਹੋ ਜਾਂਦੀਆਂ ਵਾ, ਲੇਅਰ ਦਿਖਾਈ ਨਹੀਂ ਦਿੰਦੀ। ਇਸ ਤਰ੍ਹਾਂ ਇਹਦੀਆਂ ਲੇਅਰ ਜਿਹੜੀਆਂ ਹੈ ਉਹ ਦਿਖਣੀਆਂ ਚਾਹੀਦੀਆਂ। ਬਿਲਕੁਲ ਸੌਫਟ ਸੌਫਟ ਹੱਥਾਂ ਦੇ ਨਾਲ ਤੁਸੀਂ ਇਹਨੂੰ ਸੈੱਟ ਕਰ ਲੈਣਾ। ਵੈਸੇ ਇਹ ਹੋਰ ਵੀ ਜ਼ਿਆਦਾ ਵਧੀਆ ਬਣ ਸਕਦਾ ਸੀ, ਪਤਾ ਨਹੀਂ ਕਿਉਂ ਅੱਜ ਮੇਰੇ ਤੋਂ ਇੰਨਾ ਵਧੀਆ ਨਹੀਂ ਬਣਿਆਗਾ ਤੇ ਥੋੜੀ ਜਿਹੀ ਕਮੀ ਰਹਿ ਗਈ ਆ। ਪਰ ਜੇਕਰ ਤੁਸੀਂ ਥੋੜਾ ਜਿਹਾ ਧਿਆਨ ਰੱਖੋਗੇ ਨਾ ਚੀਜ਼ਾਂ ਦਾ ਤਾਂ ਤੁਸੀਂ ਮੇਰੇ ਤੋਂ ਵੀ ਵਧੀਆ ਇਹਨੂੰ ਬਣਾ ਸਕਦੇ ਹੋ। ਤੇ ਬਹੁਤ ਹੀ ਕ੍ਰਿਸਪੀ ਬਣਦਾ, ਜਿੰਨਾ ਤੁਸੀਂ ਪਤਲਾ ਬਣਾਓਗੇ ਉਨਾ ਹੀ ਇਹ ਕ੍ਰਿਸਪੀ ਬਣੂਗਾ। ਜੇ ਤੁਸੀਂ ਇਹਨੂੰ ਮੋਟਾ ਰੱਖੋਗੇ ਨਾ ਫਿਰ ਇਹ ਬਹੁਤ ਹੀ ਸੌਫਟ ਸੌਫਟ ਬਣੂਗਾ। ਤੇ ਕਈ ਲੋਕਾਂ ਨੂੰ ਇਸ ਤਰ੍ਹਾਂ ਕ੍ਰਿਸਪੀ ਕੁਰਕਰੀ ਜਿਹੀ ਰੋਟੀ ਜਿਹੜੀ ਆ ਉਹ ਬਹੁਤ ਪਸੰਦ ਹੁੰਦੀ ਆ, ਇਸ ਕਰਕੇ ਮੈਂ ਇਹਨੂੰ ਥੋੜਾ ਜਿਹਾ ਪਤਲਾ ਰੱਖਿਆ ਸੀਗਾ।
ਤੇ ਉਧਰ ਸਾਡੀ ਜਿਹੜੀ ਪਨੀਰ ਦੀ ਸਬਜ਼ੀ ਆ, ਇਹ ਵੀ ਬਣ ਕੇ ਰੈਡੀ ਹੋ ਗਈ ਆ। ਤੁਸੀਂ ਦੇਖ ਸਕਦੇ ਹੋ, ਇਹ ਹੋਟਲ ਦੇ ਨਾਲੋਂ ਵੀ ਕਿਤੇ ਜ਼ਿਆਦਾ ਵਧੀਆ ਬਣੀ ਆ, ਕਿਉਂਕਿ ਇਸ ਦੇ ਵਿੱਚ ਘਰ ਦਾ ਬਣਿਆ ਹੋਇਆ ਪਨੀਰ ਐਡ ਕੀਤਾ ਵਾ ਤੇ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਉਹ ਬਿਲਕੁਲ ਫਰੈਸ਼ ਸੀ। ਦਹੀਂ ਵੀ ਸਾਨੂੰ ਪਤਾ ਹੈ ਕਿ ਘਰ ਦਾ ਇਹ ਫਰੈਸ਼ ਆ ਤੇ ਇਹਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਸੀਗਾ। ਤੇ ਤੁਸੀਂ ਚਾਹੋ ਨਾ ਤਾਂ ਇਹਦੇ ਵਿੱਚ ਸ਼ਿਮਲਾ ਮਿਰਚ ਵੀ ਐਡ ਕਰ ਸਕਦੇ ਹੋ। ਤੁਹਾਨੂੰ ਮੈਂ ਬਿਲਕੁਲ ਨੇੜੇ ਤੋਂ ਦਿਖਾ ਦਿੱਤਾ ਸਬਜ਼ੀ ਕਿੰਨੀ ਵਧੀਆ ਤੇ ਕਿੰਨੀ ਡਿਲੀਸ਼ੀਅਸ ਬਣ ਕੇ ਰੈਡੀ ਹੋਈ ਹੈ। ਕੋਈ ਕਹਿ ਨਹੀਂ ਸਕਦਾ ਕਿ ਇਸ ਸਬਜ਼ੀ ਨੂੰ ਅਸੀਂ ਬਹੁਤ ਹੀ ਸੌਖੇ ਜਿਹੇ ਤਰੀਕੇ ਨਾਲ ਘਰ ਦੇ ਵਿੱਚ ਬਣਾਇਆ। ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ।